Waheguru ji ਕਾ khalsa, waheguru ਜੀ ਕੀ ਫਤਿਹ।
ਰਾਗ ਰਾਮਕਲੀ ਮਹੱਲਾ ਪੰਜਵਾਂ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਅਵਤਾਰ ਸਮੇਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਜਿੱਥੇ ਹੋਰ ਬੇਅੰਤ ਸ਼ਬਦ ਰਚੇ ਹਨ, ਉੱਥੇ ਇਹ ਵੀ ਇੱਕ ਰਾਮਕਲੀ ਰਾਗਣੀ ਦੇ ਅੰਦਰ ਸ਼ਬਦ ਉਚਾਰਨ ਕਰਕੇ ਸਰਬ ਸਾਂਝਾ ਉਪਦੇਸ਼ ਦੇਣਾ ਕੀਤਾ ਹੈ। ਰਣ ਝੁੰਝਨੜਾ ਗਾਉ ਸਖੀ ਹਰ ਏਕ ਧਿਆਵੋ। ਹੇ ਸੰਤ ਰੂਪ ਸਖੀ ਸਹੇਲਿਓ, ਤੁਸੀਂ ਰਣ ਕਹੀਏ ਸੁੰਦਰ ਝੁੰਝ ਨੜਾ, ਬੜੇ ਧਿਆਨ ਨਾਲ ਪਾਠ ਨੂੰ ਪੜ੍ਹਨਾ ਹੈ, ਝੁਝਨੜਾ ਨਹੀਂ ਪੜ੍ਹਨਾ, ਝੁੰਝਨੜਾ ਜਿੱਤਣਾ ਹੈ ਭਾਵ। ਇਸ ਮਨੁੱਖਾ ਸਰੀਰ ਰੂਪੀ ਰਣ ਭੂਮੀ ਵਿੱਚ ਜੀਵਨ ਮੁਕਤੀ ਨੂੰ ਪਾਉਣ ਵਾਸਤੇ ਜੂਝਣਾ ਹੈ। ਇੱਕ ਰਸ ਪ੍ਰਭੂ ਦਾ ਕੀਰਤਨ ਗਾਉਣਾ ਕਰੋ ਅਤੇ ਇੱਕ ਪਰਮੇਸ਼ਰ ਦੇ ਨਾਮ ਨੂੰ ਮਨ ਲਾ ਕੇ ਧਿਆਉਣਾ ਆਰਾਧਨਾ ਕਰੋ। ਸਤਿਗੁਰ ਤੁਮ ਸੇਵ ਸਖੀ ਮਨ ਚਿੰਦ ਅੜਾ ਫਲ ਪਾਵੋ। ਹੇ ਸੰਤ ਰੂਪੀ ਸਹੇਲਿਓ ਸਖੀਓ, ਤੁਸੀਂ ਸਤਿਗੁਰੂ ਸਾਹਿਬ ਜੀ ਨੂੰ ਸੇਵਨਾ ਕਰੋ ਅਤੇ ਮਨ ਚਿੰਦੇ ਅੜਾ ਇੱਛਤ ਫਲ ਪਾਉਣਾ ਕਰੋ। ਸੋ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਇਹ ਦੋ ਤੁਕਾਂ ਵਾਲਾ ਛੰਦ ਹੀ ਉਚਾਰਨ ਕੀਤਾ ਹੈ, ਬਾਕੀ ਹੋਰ ਤੁਕਾਂ ਨਹੀਂ ਉਚਾਰੀਆਂ। ਇਹ ਸਤਿਗੁਰਾਂ ਦੀ ਆਪਣੀ ਸੁਤੰਤਰਤਾ ਹੈ। ਸ੍ਰੀ ਕਰਤਾਰਪੁਰ ਸਾਹਿਬ ਵਾਲੀ ਬੀੜ ਵਿੱਚ ਦੋਵੇਂ ਤੁਕਾਂ ਹਨ, ਹੋਰ ਸ਼ਬਦ ਨਹੀਂ ਹੈ, ਨਾ ਹੀ ਲਿਖਣ ਨੂੰ ਹੋਰ ਬਾਣੀ ਵਾਂਗ ਥਾਂ ਛੱਡਿਆ ਹੈ। ਦਮਦਮੀ ਬੀੜ ਵਿੱਚ ਵੀ ਇਹ ਦੋ ਤੁਕਾਂ ਵਾਲਾ ਸ਼ਬਦ ਹੀ ਹੈ। ਭਾਈ ਮਨੀ ਸਿੰਘ ਜੀ ਦੀ ਬੀੜ ਵਿੱਚ ਵੀ ਦੋ ਤੁਕਾਂ ਹੀ ਹਨ, ਜੋ ਦੋਵੇਂ ਹਜ਼ੂਰ ਸਾਹਿਬ ਬਿਰਾਜਮਾਨ ਹਨ। ਭਾਈ ਬੰਨੋ ਵਾਲੀ ਬੀੜ ਵਿੱਚ ਚਾਰ ਪੌੜੀਆਂ ਵਾਲਾ ਸ਼ਬਦ ਹੈ, ਜਿਸ ਵਿੱਚ ਮੰਗਣੇ ਤੇ ਵਿਆਹ ਆਦਿਕ ਦਾ ਜ਼ਿਕਰ ਆਉਂਦਾ ਹੈ, ਜੋ ਪਤਾ ਨਹੀਂ ਭਾਈ ਬੰਨੋ ਨੇ ਕਿਸ ਦੀਆਂ ਉਚਾਰੀਆਂ ਹੋਈਆਂ ਲਿਖੀਆਂ, ਜੋ ਸ੍ਰੀ ਮੁਖ ਵਾਕ ਨਹੀਂ, ਛੰਦ ਦੀ ਚਾਲ ਦਾ ਵਜਨ ਵੀ ਪੂਰਾ ਨਹੀਂ। ਇਸੇ ਕਰਕੇ ਪੰਜਵੇਂ ਸਤਿਗੁਰਾਂ ਨੇ ਵੀ ਇਹ ਪ੍ਰਵਾਨ ਨਹੀਂ ਕੀਤੀਆਂ ਸਨ। ਭਾਈ ਬੰਨੋ ਜੀ ਨੇ ਆਪਣੀ ਬੀੜ ਵਿੱਚ ਆਪਣੇ ਵੱਲੋਂ ਲਿਖ ਕੇ ਇਹ ਛੰਦ ਪੂਰਾ ਕੀਤਾ ਹੋਇਆ ਹੈ, ਜੈਸਾ ਕਿ ਜੋ ਪ੍ਰਵਾਨ ਨਹੀਂ, ਪਰ ਆਪ ਜੀ ਨਾਲ ਪੜ੍ਹ ਕੇ ਜ਼ਰੂਰ ਆਪਾਂ ਸਾਂਝ ਪਾਉਂਦੇ ਹਾਂ। ਉਹ ਇਸ ਤਰ੍ਹਾਂ ਹੈ। ਰਾਮਕਲੀ ਮਹੱਲਾ ਪੰਜਵਾਂ। ਰਨ ਝੁੰਝਨੜਾ ਗਾਉ ਸਖੀ ਹਰ ਏਕ ਧਿਆਵੋ, ਸਤਿਗੁਰ ਤੁਮ ਸੇਵ ਸਖੀ ਮਨ ਚਿੰਦ ਅੜਾ ਫਲ ਪਾਵੋ। ਸਤਿਗੁਰ ਧਿਆਇਆ ਕਰਮ ਪਾਇਆ ਅਨੂਪ ਬਾਲਕ ਜੰਮਿਆ, ਸਤਿਗੁਰ ਸਾਚੈ ਭੇਜ ਦੀਆ ਚਿਰ ਜੀਵਨ ਵਡ ਪੁੰਨਿਆ। ਮਹਾ ਆਨੰਦ ਹੋਆ ਸਦਾ ਮੰਗਲ ਹਰ ਗੁਣ ਗਾਵੋ, ਜਨ ਕਹੈ ਨਾਨਕ ਸਫਲ ਯਾਤਰਾ ਸਤਿਗੁਰ ਪੁਰਖ ਧਿਆਵੋ।
ਅੰਮ੍ਰਿਤ ਭੋਜਨ ਇਕੱਤਰ ਕਰੇ ਪਰਵਾਰ ਬੁਲਾਇਆ। ਵੰਡਿਓ ਅੰਮ੍ਰਿਤ ਨਾਮ ਹਰੀ ਜੰਤ ਸਭ ਤ੍ਰਿਪਤਾਇਆ। ਸਤਿਗੁਰ ਬਹਿ ਕੈ ਵੰਡ ਕੀਨੀ ਸਗਲ ਭਾਉ ਦਿਵਾਇਆ। ਕਰਮਾਂ ਉੱਪਰ ਵੰਡ ਹੋਈ ਖਾਲੀ ਕੋਇ ਨ ਜਾਇਆ। ਸਭ ਸਿੱਖ ਸੰਗਤ ਭਾਈ ਭਈ ਇਕੱਤਰਾ ਮਹਾ ਆਨੰਦ ਸਮਾਇਆ। ਬਿਨਵੰਤ ਨਾਨਕ ਸਾਮ ਹਰ ਕੀ ਸਰਬ ਸੁਖ ਮੈਂ ਪਾਇਆ। ਰੀਤੀ ਸਗਲ ਕਰਾਈਆ ਹਰ ਸਿਉ ਲਿਵ ਲਾਈ। ਭਦਨ ਉਣੇਤ ਕਰਾਇਆ ਗੁਰ ਗਿਆਨ ਜਪਾਈ। ਗੁਰ ਗਿਆਨ ਜਪਿਆ ਸੁਖੈ ਦਾਤਾ ਚਟ ਸਾਲ ਬਾਲਕ ਪਾਇਆ। ਸਗਲ ਵਿਦਿਆ ਸੰਪੂਰਨ ਪੜਿਆ ਗੋਵਿੰਦ ਹਿਰਦੈ ਮਨਾਇਆ। ਜੀਵਨ ਨਾਮ ਕਰਣਾ ਬਿਰਥਾ ਕੋਇ ਨ ਜਾਈ। ਬਿਨਵੰਤ ਨਾਨਕ ਦਾਸ ਹਰ ਕਾ ਮੇਰਾ ਪ੍ਰਭ ਅੰਤ ਸਖਾਈ। ਸਾਧ ਸੰਤ ਇਕੱਤਰ ਕਰੇ ਬਾਲਕ ਕਰੋ ਮੰਗੇਵਾ। ਲੱਦੇ ਸੁਜਨ ਜਨ ਕੁੜਮ ਭਲੇ ਵੰਡਿਓ ਅੰਮ੍ਰਿਤ ਮੇਵਾ। ਅੰਮ੍ਰਿਤ ਪਾਇਆ ਗੁਰ ਗਿਆਨ ਦ੍ਰਿੜਾਇਆ ਸਗਲ ਦੂਖ ਮਿਟਾਇਆ। ਸਗਣ ਲਿਖਾਇਆ ਧੁਰੋ ਆਇਆ ਵਿਆਹ ਕੁੜਮ ਦਿਵਾਇਆ। ਅਚਰਜ ਜੰਜ ਬਣਾਈ ਠਾਕੁਰ ਮੁਨ ਜਨ ਢੁਕੇ ਸਭ ਦੇਵ ਸੁਰਾ। ਜਨ ਕਹੈ ਨਾਨਕ ਕਾਜ ਹੋਆ ਵੱਜੇ ਅਨਹਦ ਤੂਰਾ। ਸੋ ਇਹ ਸੰਗਤ ਦੀ ਜਾਣਕਾਰੀ ਵਾਸਤੇ ਆਪਾਂ ਬਾਕੀ ਦੀਆਂ ਤੁਕਾਂ ਜੋ ਭਾਈ ਬੰਨੋ ਨੇ ਆਪਣੇ ਵੱਲੋਂ ਪਤਾ ਨਹੀਂ ਕਿੱਥੋਂ ਇਹ ਪੜ੍ਹੀਆਂ ਜਾਂ ਪੂਰੀਆਂ ਕੀਤੀਆਂ ਲਿਖੀਆਂ, ਪਰ ਇਹ ਪ੍ਰਵਾਨ ਨਹੀਂ ਕੀਤੀਆਂ ਸਤਿਗੁਰਾਂ ਨੇ। ਇਸ ਨੂੰ ਅਸੀਂ ਨਹੀਂ ਪੜ੍ਹਨਾ। ਆਪ ਜੀ ਦੀ ਗਿਆਤ ਵਾਸਤੇ, ਜਾਣਕਾਰੀ ਦੇ ਵਿੱਚ ਵਾਧੇ ਵਾਸਤੇ ਇਹ ਆਪਾਂ ਪੰਕਤੀਆਂ ਆਪ ਜੀ ਨਾਲ ਸਾਂਝ ਪਾਈ ਹੈ। ਸਿਰਫ ਇਹ ਦੋ ਤੁਕਾਂ ਦਾ ਹੀ ਜੋ ਛੰਦ ਆਇਆ, ਸਿਰਫ ਇੱਥੋਂ ਤੱਕ। ਰਣ ਝੁੰਝਨੜਾ ਗਾਓ ਸਖੀ ਹਰ ਏਕ ਧਿਆਵੋ, ਸਤਿਗੁਰ ਤੁਮ ਸੇਵ ਸਖੀ ਮਨ ਚਿੰਦਿਅੜਾ ਫਲ ਪਾਵੋ। ਰਾਮਕਲੀ ਰੁੱਤੀ ਸ਼ਲੋਕ। ਰਾਮਕਲੀ ਮਹੱਲਾ ਪੰਜਵਾ ਰੁੱਤੀ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਜਵੇਂ ਸਤਿਗੁਰਾਂ ਨੇ ਜਿਵੇਂ ਬਾਰਾਂ ਮਹੀਨਿਆਂ ਪੰਦਰਾਂ ਥਿੱਤਾਂ ਦੁਆਰਾ ਉਪਦੇਸ਼ ਬਖਸ਼ਿਆ ਹੈ, ਇਸੇ ਪ੍ਰਕਾਰ ਸਤਿਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਗਤਾਂ ਤਾਈਂ ਛੇ ਰੁੱਤਾਂ ਨਾਮੀ ਬਾਣੀ ਉਚਾਰ ਕੇ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਕਰ ਬੰਦਨ ਪ੍ਰਭ ਪਾਰ ਬ੍ਰਹਮ ਬਾਛੋ ਸਾਧੈ ਧੂਰ। ਹੇ ਭਾਈ, ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਵਿਆਪਕ ਸਮਰੱਥ ਪਰਮੇਸ਼ਰ ਨੂੰ ਦੋਵੇਂ ਪ੍ਰਤੱਖ ਹੱਥ ਵਾ ਮਨ ਬੁੱਧ ਰੂਪ ਹੱਥ ਜੋੜ ਕੇ ਬੰਦਨ ਨਮਸਕਾਰ ਕਰੋ ਤੇ ਸਾਧੈ ਸ੍ਰੇਸ਼ਟ ਜਨਾਂ ਦੇ ਚਰਨਾਂ ਦੀ ਧੂੜ ਚਾਉਣਾ ਕਰੋ। ਆਪ ਨਿਵਾਰ ਹਰ ਹਰ ਭਜੋ ਨਾਨਕ ਪ੍ਰਭ ਭਰਪੂਰ।
ਸਤਿਗੁਰੂ ਜੀ ਕਥਨ ਕਰਦੇ ਕਿ ਜੋ ਪ੍ਰਭ ਪਰਮੇਸ਼ਰ ਸਭ ਥਾਂ ਭਰਪੂਰ ਵਿਆਪਕ ਹੈ, ਆਪ ਆਪਾ ਭਾਵ ਦੇ ਇਤਿਹਾਸ ਨੂੰ ਨਿਵਰਤ ਕਰਕੇ ਉਹ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਭਜੋ ਭਜਨ ਕਰੋ। ਕਿਲ ਵਿਖ ਕਾਟਣ ਭੈ ਹਰਣ ਸੁਖ ਸਾਗਰ ਹਰ ਰਾਏ। ਉਹ ਹਰੀ ਰਾਏ ਪਰਮੇਸ਼ਰ ਸੁੱਖਾਂ ਦਾ ਸਮੁੰਦਰ ਤੇ ਰਾਏ ਰਾਜਾ ਰੂਪ ਪ੍ਰਕਾਸ਼ ਰੂਪ ਹੈ ਅਤੇ ਕਿਲਵਿਖ ਪਾਪਾਂ ਨੂੰ ਕੱਟਣ ਵਾਲਾ ਹੈ, ਜੰਮਣ ਮਰਨ ਦੇ ਭੈ ਡਰ ਨੂੰ ਨਾਸ਼ ਕਰਨ ਵਾਲਾ ਹੈ। ਦੀਨ ਦਿਆਲ ਦੁਖ ਭੰਜਨੋ ਨਾਨਕ ਨੀਤ ਧਿਆਏ। ਹਾਂ, ਦੀਨ ਗਰੀਬਾਂ ਤੇ ਦਿਆਲਤਾ ਕਰਨ ਵਾਲਾ ਹੈ, ਜੰਮਣ ਮਰਨ ਅਗਿਆਨ ਆਦਿ ਦੁੱਖਾਂ ਨੂੰ ਭੰਜਨੋਂ ਭੰਨਣ ਵਾਲਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਸ ਕਰਕੇ ਉਸ ਨੀਤ ਨਿਤ ਸਰੂਪ ਪਰਮੇਸ਼ਰ ਦੇ ਨਾਮ ਨੂੰ ਧਿਆਇਆ ਕਰੋ ਵਾ ਨੀਤ ਨਿਤਾ ਪ੍ਰਤੀ ਧਿਆਇਆ ਕਰੋ। ਸ਼ੰਤ ਜਸ ਗਾਵੋ ਵਡਭਾਗੀ ਹੋ ਕਰ ਕਿਰਪਾ ਭਗਵੰਤ ਜੀਓ। ਹੇ ਵੱਡੇ ਭਾਗਾਂ ਵਾਲਿਓ ਪੁਰਖੋ, ਪਰਮੇਸ਼ਰ ਦੇ ਜਸ ਕੀਰਤਨ ਨੂੰ ਗਾਉਣਾ ਕਰੋ ਅਤੇ ਉਸ ਦੇ ਅੱਗੇ ਬੇਨਤੀ ਕਰੋ ਕਿ ਹੇ ਭਗਵੰਤ ਪਰਮੇਸ਼ਰ ਜੀ, ਸਾਡੇ ਉੱਤੇ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰੋ ਤਾਂ ਜੋ ਅਸੀਂ ਤੁਹਾਡੇ ਜਸ ਨੂੰ ਗਾਉਣਾ ਕਰੀਏ। ਰੁੱਤੀ ਮਾਹ ਮੂਰਤ ਘੜੀ ਗੁਣ ਉਚਰਤ ਸੋਭਾਵੰਤ ਜੀਉ। ਛੇ ਰੁੱਤੀ ਰੁੱਤਾਂ ਬਾਰਾਂ ਮਾਹ ਮਹੀਨੇ ਮੂਰਤ ਮਹੂਰਤ ਦੋ ਘੜੀਆਂ ਤੇ ਇੱਕ ਘੜੀ ਵਿੱਚ ਪਰਮੇਸ਼ਰ ਦੇ ਗੁਣ ਉਚਰਤ ਕੀਏ ਉਚਾਰਨ ਕਰਦਿਆਂ ਬਤੀਤ ਹੋਣ ਤਦ ਇਹ ਸਭ ਸੋਭਾਵੰਤ ਸ਼ੋਭਾ ਵਾਲੇ ਹੁੰਦੇ ਹਨ ਜੀ। ਵਾ ਰੁੱਤਾਂ ਮਹੀਨੇ ਮੂਰਤ ਸ਼ੋਭਾ ਵਾਲੇ ਹੋ ਜਾਂਦੇ, ਭਾਵ ਪਰਮੇਸ਼ਰ ਦੀ ਭਗਤੀ ਦੇ ਸਹਿਤ ਰੰਗੇ ਜਾਂਦੇ ਹਨ। ਗੁਣ ਰੰਗ ਰਾਤੇ ਧੰਨ ਤੇ ਜਨ ਜਿਨੀ ਇੱਕ ਮਨ ਧਿਆਇਆ। ਹਾਂ, ਜਿਨ੍ਹਾਂ ਨੇ ਇੱਕ ਮਨ ਚਿੱਤ ਹੋ ਕੇ ਵਾ ਇੱਕ ਇਕਾਗਰ ਮਨ ਹੋ ਕੇ ਸ਼੍ਰੋਮਣੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਅਤੇ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਗੁਣਾਂ ਦੇ ਰੰਗ ਪ੍ਰੇਮ ਵਿੱਚ ਰੰਗੇ ਹੋਏ ਵਾ ਗੁਣਾਂ ਦੇ ਰੰਗ ਆਨੰਦ ਵਿੱਚ ਰਤੇ ਹੋਏ ਹਨ, ਉਹ ਮਹਾਤਮਾ ਜਨ ਧੰਨ ਧੰਨਤਾ ਦੇ ਯੋਗ ਹਨ। ਸਫਲ ਜਨਮ ਭਇਆ ਤਿਨ ਕਾ ਜਿਨੀ ਸੋ ਪ੍ਰਭ ਪਾਇਆ। ਹਾਂ, ਜਿਨ੍ਹਾਂ ਨੇ ਸੋ ਉਹ ਪ੍ਰਭੂ ਪਰਮੇਸ਼ਰ ਦੇ ਤਾਈਂ ਪਾ ਲਿਆ ਹੈ, ਉਹਨਾਂ ਦਾ ਮਨੁੱਖਾ ਜਨਮ ਸਾਰਾ ਹੀ ਸਫਲਾ ਸਹਿਤ ਗਿਆਨ ਫਲ ਦੇ ਹੋ ਗਿਆ ਹੈ। ਪੁੰਨ ਦਾਨ ਨ ਤੁਲ ਕਿਰਿਆ ਹਰ ਸਰਬ ਪਾਪਾ ਹੰਤ ਜੀਉ। ਹੇ ਪਿਆਰੇ ਜੀ, ਕਿਸੇ ਪੁਰਬ ਦੇ ਸਮੇਂ ਕੀਤਾ ਪੁੰਨ, ਅਤਿਥੀ ਨੂੰ ਦਾਨ ਦੇਣਾ ਤੇ ਯੋਗ ਅਭਿਆਸ ਦੀ ਕਿਰਿਆ ਆਦਿ ਕੋਈ ਵੀ ਪਰਮੇਸ਼ਰ ਦੇ ਨਾਮ ਤੁਲ ਬਰਾਬਰ ਨਹੀਂ, ਕਿਉਂਕਿ ਸਾਰੇ ਕਰਮ ਤਾਂ ਇੱਕ ਇੱਕ ਪਾਪ ਦੇ ਰੋਕਣ ਵਾਲੇ ਹਨ, ਪਰੰਤੂ ਪਰਮੇਸ਼ਰ ਦਾ ਨਾਮ ਸਾਰਿਆਂ ਪਾਪਾਂ ਗੁਨਾਹਾਂ ਦਾ ਹੰਤ ਨਾਸ਼ ਕਰਨ ਵਾਲਾ ਹੈ।
ਬਿਨਵੰਤ ਨਾਨਕ ਸਿਮਰ ਜੀਵਾ ਜਨਮ ਮਰਨ ਰਹੰਤ ਜੀਉ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਕਿ ਹੇ ਪਿਆਰੇ ਜੀ, ਅਸੀਂ ਤਾਂ ਉਸ ਪਰਮੇਸ਼ਰ ਦੇ ਨਾਮ ਨੂੰ ਸਿਮਰ ਯਾਦ ਕਰਕੇ ਜਿਉਂਦੇ ਹਾਂ ਜੋ ਜੰਮਣ ਮਰਨ ਤੋਂ ਰਹੰਤ ਰਹਿਤ ਹੈ, ਜੋ ਸਿਮਰਨ ਕਰਨ ਵਾਲਿਆਂ ਨੂੰ ਮਰਨ ਕਰਨ ਸਿਮਰਨ ਕਰਨ ਵਾਲਿਆਂ ਨੂੰ ਜੰਮਣ ਮਰਨ ਤੋਂ ਰਹਿਤ ਕਰਨ ਵਾਲਾ ਹੈ ਜੀ। ਸ਼ਲੋਕ ਉਦਮ ਅਗਮ ਅਗੋਚਰੋ ਚਰਨ ਕਮਲ ਨਮਸਕਾਰ। ਹੇ ਭਾਈ, ਜੋ ਅਗਮ ਅਗਮ ਗਮਤਾ ਤੋਂ ਰਹਿਤ ਅਸ਼ੁੱਧ ਮਨ ਕਰਕੇ ਜਿਸ ਦੀ ਗਮਤਾ ਨਹੀਂ ਪਾਈ ਜਾਂਦੀ ਤੇ ਜੋ ਅਗੋਚਰੋ ਇੰਦਰੀਆਂ ਦੇ ਅਵਿਸ਼ੇ ਹੈ, ਉਸ ਦੀ ਪ੍ਰਾਪਤੀ ਵਾਸਤੇ ਉਦਮ ਯਤਨ ਕਰੋ ਅਤੇ ਉਸ ਦੇ ਪੂਜਨੀਕ ਚਰਨਾਂ ਕਮਲਾਂ ਉੱਪਰ ਨਮਸਕਾਰ ਬੰਦਨਾ ਕਰੋ। ਕਥਨੀ ਸਾ ਤੁਧ ਭਾਵਸੀ ਨਾਨਕ ਨਾਮ ਆਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਜੇਕਰ ਕਥਾ ਕਰਨ ਵਾਲੇ ਦੇ ਹਿਰਦੇ ਅੰਦਰ ਤੇਰੇ ਨਾਮ ਦਾ ਆਧਾਰ ਆਸਰਾ ਹੋਵੇ, ਉਹ ਕਥਨੀ ਵਿਆਖਿਆ ਕਥਾ ਕੀਤੀ ਹੋਈ ਸਫਲੀ ਹੈ ਅਤੇ ਉਹ ਹੀ ਤੈਨੂੰ ਤਿੰਨੇ ਕਾਲਾਂ ਵਿੱਚ ਭਾਵਸੀ ਪਾਉਂਦੀ ਹੈ, ਬਸ ਸਰੂਪ ਲੱਖਣਾਂ ਵਾਲੀ ਤਟਸਥੀ ਲੱਖਣਾਂ ਵਾਲੀ ਕਥਾ ਤੈਨੂੰ ਪਾਉਂਦੀ ਹੈ। ਸੰਤ ਸਰਣ ਸਾਜਨ ਪਰਹੋ ਸੁਆਮੀ ਸਿਮਰ ਅਨੰਤ। ਹੇ ਪਿਆਰੇ ਸੱਜਣੋ, ਆਨੰਦ ਸਰੂਪ ਦੀ ਪ੍ਰਾਪਤੀ ਵਾਲੇ ਵਾ ਸਾਸ ਗਿਰਾਸ ਨਾਮ ਜਪਣ ਵਾਲੇ ਸੰਤ ਮਹਾਤਮਾ ਜਨਾਂ ਦੀ ਸ਼ਰਨ ਓਟ ਵਿੱਚ ਪੈਣਾ ਕਰੋ ਅਤੇ ਉਹਨਾਂ ਦੀ ਸ਼ਰਨ ਵਿੱਚ ਪੈ ਕੇ ਅਨੰਤ ਅੰਤ ਤੋਂ ਰਹਿਤ ਸੁਆਮੀ ਮਾਲਕ ਪਰਮੇਸ਼ਰ ਨੂੰ ਸਿਮਰਨਾ ਕਰੋ। ਸੂਕੇ ਤੇ ਹਰਿਆ ਥੀਆ ਨਾਨਕ ਜਪ ਭਗਵੰਤ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਨੇ ਭਗਵੰਤ ਪਰਮੇਸ਼ਰ ਦੇ ਨਾਮ ਨੂੰ ਜਪਿਆ ਹੈ, ਉਹਨਾਂ ਦਾ ਸ਼ੁਭ ਗੁਣਾਂ ਦੀ ਹਰਿਆਵਲਤਾ ਵੱਲੋਂ ਸੁੱਕਿਆ ਹੋਇਆ ਮਨ ਸੁੱਕੇ ਤੋਂ ਸ਼ਰਧਾ ਪ੍ਰੇਮ ਰੂਪੀ ਲਗਰਾਂ ਕਰੁਣਾ ਮੈਤਰੀ ਮੁਦਤਾ ਉਪੇਖਿਆ ਰੂਪੀ ਪੰਖੜੀਆਂ ਤੇ ਸਤ ਸੰਤੋਖ ਦੇ ਪੱਤਰਿਆਂ ਸਹਿਤ ਹਰਾ ਭਰਾ ਹੋ ਗਿਆ ਹੈ। ਸ਼ੰਤ ਰੁੱਤ ਸਰਸ ਬਸੰਤ ਮਾਹ ਚੇਤ ਵੈਸਾਖ ਸੁਖ ਮਾਸ ਜੀਉ। ਹੇ ਪਿਆਰੇ ਜੀ, ਸਹਿਤ ਰਸ ਅਧਿਕਤਾ ਦੇ ਸਹਿਤ ਬਸੰਤ ਰੁੱਤ ਮਾਹ ਵਿੱਚ ਵਿੱਚ ਭਾਵ ਚੇਤ ਦੇ ਵਿਸਾਖ ਦਾ ਮਹੀਨਾ, ਇਹ ਸੁਖ ਆਨੰਦਦਾਇਕ ਹੈ। ਹਰ ਜੀਉ ਨਾਹੁ ਮਿਲਿਆ ਮੌਲਿਆ ਮਨ ਤਨ ਸਾਸ ਜੀਉ। ਜਿਨ੍ਹਾਂ ਨੂੰ ਪਤੀ ਪਰਮੇਸ਼ਰ ਜੀ ਆਪ ਮਿਲਿਆ ਪ੍ਰਾਪਤ ਹੋ ਗਿਆ ਹੈ, ਹੇ ਪਿਆਰੇ ਜੀ, ਉਹਨਾਂ ਦਾ ਮਨ ਹਿਰਦਾ ਤਨ ਸਰੀਰ ਤੇ ਸਾਸ ਸੁਆਸ ਵੀ ਮੌਲਿਆ ਪ੍ਰਫੁੱਲਤ ਹੋਇਆ ਹੈ। ਘਰ ਨਾਹੁ ਨਿਹਚਲ ਆਨੰਦ ਸਖੀਏ ਚਰਨ ਕਮਲ ਪ੍ਰਫੁੱਲਿਆ।
ਹੇ ਸੰਤ ਮਹਾਤਮਾ ਰੂਪ ਸਖੀਏ ਸਹੇਲਿਓ, ਜਿਨ੍ਹਾਂ ਦੇ ਅੰਤঃਕਰਨ ਰੂਪੀ ਘਰ ਵਿੱਚ ਨਿਹਚਲ ਅਚਲ ਸਰੂਪ ਨਾਹਪਤੀ ਪਰਮੇਸ਼ਰ ਦੀ ਪ੍ਰਾਪਤੀ ਦਾ ਆਨੰਦ ਪ੍ਰਾਪਤ ਹੋਇਆ ਹੈ, ਉਹਨਾਂ ਦਾ ਚਿੱਤ ਚਰਨਾਂ ਕਮਲਾਂ ਦੇ ਵਿੱਚ ਪ੍ਰਫੁੱਲਤ ਹੋ ਗਿਆ ਹੈ। ਸੁੰਦਰ ਸੁਘੜ ਸੁਜਾਨ ਬੇਤਾ ਗੁਣ ਗੋਵਿੰਦ ਅਮੁੱਲਿਆ। ਜੋ ਸਤਚਿਤ ਆਨੰਦ ਸਰੂਪ ਹੋਣ ਕਰਕੇ ਸੁੰਦਰ ਸੋਹਣਾ ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ, ਸੁਜਾਨ ਅੰਤਰਜਾਮੀ ਤੇ ਬੇਤਾ ਸਭ ਕੁਝ ਜਾਣਨ ਵਾਲਾ ਹੈ, ਵਾ ਸਾਰੇ ਵੇਦਾਂ ਸ਼ਾਸਤਰਾਂ ਦਾ ਬੇਤਾ ਜਾਣੂ ਹੈ, ਉਸ ਗੋਬਿੰਦ ਪਰਮੇਸ਼ਰ ਦੇ ਗੁਣ ਅਮੁੱਲਿਆ ਅਮੋਲਕ ਹਨ। ਵੱਡ ਭਾਗ ਪਾਇਆ ਦੁੱਖ ਗਵਾਇਆ ਭਈ ਪੂਰਨ ਆਸ ਜੀਉ। ਹੇ ਪਿਆਰੇ ਸੰਤ ਜਨੋ ਜੀ, ਵੱਡਿਆਂ ਕਰਮਾਂ ਵਾਲਿਆਂ ਨੇ ਹੀ ਵਾਹਿਗੁਰੂ ਦੇ ਸਰੂਪ ਨੂੰ ਪਾਉਣਾ ਕੀਤਾ ਹੈ ਤੇ ਜੰਮਣ ਮਰਨ ਦੇ ਦੁੱਖ ਨੂੰ ਗਵਾਇਆ ਗਵਾਉਣਾ ਕੀਤਾ ਹੈ ਅਤੇ ਉਹਨਾਂ ਦੇ ਮਨ ਦੀ ਆਸ ਇੱਛਾ ਪੂਰੀ ਹੋ ਗਈ ਹੈ। ਬਿਨਵੰਤ ਨਾਨਕ ਸਰਣ ਤੇਰੀ ਮਿਟੀ ਜਮ ਕੀ ਤਰਾਸ ਜੀਉ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ ਜੀ, ਅਸੀਂ ਜਨ ਤਾਂ ਤੇਰੀ ਤੁਹਾਡੀ ਸਰਣ ਓਟ ਵਿੱਚ ਆਏ ਹਾਂ, ਜਿਸ ਕਰਕੇ ਸਾਡੀ ਜਮਾਂ ਦੀ ਤਰਾਸ ਖੌਫਤਾਈ ਮਿਟ ਗਈ, ਦੂਰ ਹੋ ਗਈ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।